ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ। ਮੁੱਲ ਵੀਰ ਕਹਿੰਦਾ ਜਾਇਜ਼ ਹੀ ਹੋਣਗੇ, ਨਿੱਕੇ ਨਿੱਕੇ ਹੀ ਹੋਣੇ ਆ, ਬਾਕੀ ਤੁਸੀਂ ਸੁਣ ਹੀ ਲੈਣਾ। ਇਹਨਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ ਇੱਕ ਤਾਜੀ ਸੂਈ ਆ ਤੇ ਤਿੰਨ ਗੱਭਣਾਂ ਸੂਣ ਨੂੰ ਤਿਆਰ ਆ। ਗੱਲਾਂ ਬਾਤਾਂ ਵੀਰ ਨਾਲ ਕਰਦੇ ਆ, ਆਓ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ?
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਤੇ ਮੋਗੇ ਤੋਂ ਆਪਣਾ 20 ਕਿਲੋਮੀਟਰ ਵਾਟ ਆ ਜੀ।
ਠੀਕ ਹੈ।
ਹਾਂਜੀ।
ਫੋਨ ਨੰਬਰ ਦੱਸ ਦਿਓ।
97812 30900 ਜੀ।
ਇੱਕ ਵਾਰੀ ਫਿਰ ਦੱਸ ਦਿਓ।
97812 30900 ਜੀ।
ਚਾਰ ਪਸ਼ੂ ਗੋਰੇ?
ਇਸ ਟਾਈਮ ਆਪਣੇ ਕੋਲ ਚਾਰ ਵਹਿੜਾਂ ਰਹਿ ਗਈਆਂ ਵੀਰੇ, ਇੱਕ ਸੂਈ ਹੋਈ ਆ, ਤਿੰਨ ਵਹਿੜਾਂ ਗੱਭਣਾਂ ਜੀ।
ਇਧਰੋਂ ਹੀ ਲੱਗ ਜੀਗੀ।
ਹਾਂਜੀ।
ਕਿੰਨਵਾਂ ਸੂਆ?
ਇਹ ਵਹਿੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫ਼ਤੇ ਕੁ ਦੀ ਕੱਚੀ ਆ।
ਠੀਕ ਹੈ।
ਤੇ ਮਾਲਕਾਂ ਦੇ ਦੱਸਣ ਮੁਤਾਬਕ ਪਹਿਲੇ ਸੂਏ ਦਾ 15 ਤੋਂ 16 ਕਿਲੋ ਦੁੱਧ ਚਵਾਇਆ ਇਹਦਾ।
ਠੀਕ ਹੈ।
ਬਾਕੀ ਕੋਈ ਵੀ ਵਹਿੜ ਆ ਭਰਾ ਆਪਣੀ ਸਮਝ ਨਾਲ ਲੈ ਲਵੇ ਉਹ ਕਿੰਨਾ ਦੁੱਧ ਲੈ ਸਕਦਾ ਹਨਾ। ਵੀ ਆਪਣੀਆਂ ਲਈਆਂ ਹੋਈਆਂ ਵੀਰੇ ਹਨਾ।
ਠੀਕ ਹੈ। ਗਾਰੰਟੀ ਕਿਸੇ ਦੀ ਨਹੀਂ?
ਗਾਰੰਟੀ ਵੀਰੇ ਆਪਾਂ ਜਿਹੜਾ ਮਾਲਕਾਂ ਨੇ ਦੱਸਿਆ ਆਪਾਂ ਤਾਂ ਉਹ ਦੱਸਣਾ ਹਨਾ। ਕੱਲ੍ਹ ਨੂੰ ਅਗਲਾ ਜਿਹੋ ਜਿਹੀ ਸੇਵਾ ਕਰ ਲਊ ਜਾਂ ਚੋਲੂਗਾ, ਵੀ ਆਪਦੀ ਸਮਝ ਨਾਲ ਲਵੇ ਪਸ਼ੂ।
ਦਿਨ ਕਿੰਨੇ ਦੱਸਿਆ?
ਇਹ ਹਫਤਾ ਮੰਨ ਲਓ ਵੀਰੇ, ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ, ਕੋਈ ਇੱਕ ਅੱਧਾ ਦਿਨ ਉੱਪਰ ਵੀ ਜਾ ਸਕਦੀ ਹੈ।
ਜਾਇਜ਼ ਜਿਹਾ ਮੁੱਲ।
ਤੇ ਵੱਛੀ ਦਾ 45 ਚੋਂ ਮਾਨਦਾਨ ਕਰ ਦਾਂਗੇ ਵੀਰੇ ਆਪਾਂ।
45,000।
ਹਾਂਜੀ, ਵੱਡੀ ਬਰੀਡ ਵਾਲੀ ਵਹਿੜ ਆ, ਵਜਨ ਵਾਲੀ ਆ ਜੀ।
ਕੱਢੀਏ ਬਾਹਰ ਨੂੰ। ਆ ਦੋਸਤੋ, ਇੱਕ ਨੰਬਰ ਦੂਜੇ ਸੂਏ ਜਰਸੀ ਬਾਈ ਕਹਿੰਦਾ ਸੂੰਦੀ ਆ, ਇੱਕ ਹਫਤਾ ਡੇਟ ਮੁਤਾਬਕ ਕੱਚੀ ਆ। 45,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦੂੰਗਾ। 15 ਕਿਲੋ ਵਾਂਗੂ ਦੁੱਧ ਬਾਈ ਦੱਸਦਾ ਕਿ ਇਹਨੇ ਪਹਿਲਾਂ ਨੇ ਦਿੱਤਾ, ਬਾਕੀ ਸਾਰਾ ਮਾਲ ਖਰੀਦਿਆ ਵਾ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ, ਬਾਈ ਕਹਿੰਦਾ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਜਾਨਵਰ ਕਿੰਨਾ ਦੁੱਧ ਪਿਆ ਦੂਗਾ। ਹਵਾਨਾ ਸੋਹਣਾ, ਮੋਟੇ ਮੋਟੇ ਥਾਣ ਆ,
ਬਹੁਤ ਸੋਹਣਾ ਲੇਵਾ ਕੱਢੂਗੀ ਵੀਰੇ ਮੰਨ ਲਾ ਵੱਛੀ, ਥਣ ਬਹੁਤ ਜ਼ਿਆਦਾ ਚੰਗਾ ਲੱਗਾ ਵਾ, ਸਾਈਡ ਤੋਂ ਦਿਖਾ ਦਿਓ।
ਮੋਟੇ ਮੋਟੇ ਥਾਣ ਆ, ਗੁਲਾਬੀ ਥਾਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ। 45,000 ਮੁੱਲ ਹੈ, 15-16 ਕਿਲੋ ਵੀਰ ਦੱਸਦਾ ਦੁੱਧ ਪਿਆ ਜੂ। ਬਦਾਮੀ ਰੰਗ ਦੀ ਦੂਜਾ ਸੂਆ ਜਰਸੀ, ਇੱਕ ਹਫਤਾ ਡੇਟ ਮੁਤਾਬਕ ਕੱਚੀ ਆ। ਹਫਤਾ ਖੰਡ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਹੈ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਕੀ ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਸਾਰੇ ਭੈਣ ਭਰਾ ਜਾਣਦੇ ਹੀ ਆ। 2 ਨੰਬਰ ਤੇ ਆ ਜਾ ਗੋਰੇ।
2 ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਇਹ ਵੀ ਹਫਤੇ ਦੇ ਅੰਦਰ ਬਾਹਰ ਹੀ ਕੱਚੀ ਆ।
ਠੀਕ ਹੈ।
13 ਤੋਂ 14 ਕਿਲੋ ਦੁੱਧ ਦਿੱਤਾ ਵੀਰੇ ਇਹਦਾ ਪਹਿਲੇ ਸੂਏ ਦਾ, ਦੂਜਾ ਸੂਆ ਜੀ।
ਠੀਕ ਹੈ।
ਹਾਂਜੀ ਵੀਰੇ ਇਹਦਾ ਮੁੱਲ 38 40 ਕੁਛ ਮਰਜ਼ੀ ਕਰ ਲਈਏ, 36,000 ਦੀ ਵੱਛੀ ਦੇਣੀ ਆ, ਬਿਲਕੁਲ ਜਾਇਜ਼ ਇਹਦੀ।
ਜਾਇਜ਼ ਜਿਹਾ ਮੁੱਲ। ਠੀਕ ਹੈ।
ਹਾਂਜੀ
ਇੱਕ ਨੰਬਰ 45 ਦੀ, 2 ਨੰਬਰ ਮੁੱਲ ਬਾਈ ਕਹਿੰਦਾ 38 40 ਜਿੰਨਾ ਮਰਜ਼ੀ ਕਰਾ ਲਓ, 36,000 ਦੀ ਦੇਣੀ ਆ। ਇੱਕ ਨੰਬਰ ਵੀ ਹਫਤਾ ਲੈ ਜੂ, ਇਹ ਵੀ ਹਫਤਾ ਲੈ ਜੂ। ਬਾਕੀ ਪਤਾ ਨਹੀਂ ਹੁੰਦਾ ਜਾਨਵਰ ਦਾ, ਕੋਈ ਦਿਹਾੜੀ ਡੰਗ ਪਹਿਲਾਂ ਵੀ ਸੂ ਸਕਦਾ ਤੇ ਕੋਈ ਉੱਪਰ ਵੀ ਲੈ ਸਕਦਾ। 13-14 ਕਿਲੋ ਦੁੱਧ ਪਹਿਲਾਂ ਨੇ ਦਿੱਤਾ, 13-14 ਬਾਈ ਦੱਸਦਾ ਪਿਆ ਜੂ। 13-14 ਕੋਈ ਮੰਨ ਕੇ ਸੌਦਾ ਕਰ ਲੇ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ, ਦੇਣਾ ਹਫਤਾ ਲੈ ਜਾਣਾ ਇਹਨੇ, ਹਫਤਾ ਵਧੀਆ ਸੇਵਾ ਸੰਭਾਲ ਹੋ ਜਾਂਦੀ ਆ। ਬਾਕੀ ਵਲ ਢਿੱਲਾਂ ਪਈਆਂ ਬਹੁਤ ਆ,
ਲੇਵਾ ਤਾਂ ਬਹੁਤ ਕੱਢੂਗੀ ਵੀਰੇ, ਮੰਨ ਲਓ ਢਿੱਲ ਬਹੁਤ ਜ਼ਿਆਦਾ ਵੱਛੀ ਦੇ।
ਆ ਸਾਰੀ ਵਲ ਢਿੱਲ ਕੱਢ ਕੇ ਸੂਣਾ। ਇੱਕ ਨੰਬਰ ਵੀ ਥਣ ਭਾਂਡੇ ਦੀ ਸਾਫ ਸੁਥਰੀ ਆ, ਫੋਟ ਸ਼ੰਕ ਭੋਰਾ ਵੀ ਨਹੀਂ, 2 ਨੰਬਰ ਦੇ ਵੀ ਹੈ ਨਹੀਂ। ਦੋਵੇਂ ਦੂਜਾ ਦੂਜਾ ਸੂਆ ਵਹਿੜਾ। ਤੇ ਜੇ ਕਿਸੇ ਨੇ ਤਾਜੀ ਸੂਈ ਲੈਣੀ ਆ ਤੇ ਆਹ ਤਾਜੀ ਸੂਈ ਵੀ ਆ। 91 ਸੂਏ ਸੂਈ ਗੋਰੇ?
ਇਹ ਵੀਰੇ ਦੂਜੇ ਸੂਏ ਵੈੜ ਸੂਈ ਆ, ਕੱਲ ਰਾਤ ਦੀ ਸੂਈ ਆ, ਮਗਰ ਵੱਛਾ ਇਹਦੇ।
ਠੀਕ ਆ।
ਪਹਿਲੇ ਸੂਏ ਦਾ 11 ਕਿਲੋ ਦੁੱਧ ਦੱਸਿਆ ਮਾਲਕਾਂ ਨੇ ਵੀ ਦਿੰਦੀ ਰਹੀ ਆ।
ਠੀਕ ਹੈ।
ਦੂਜਾ ਸੂਆ ਵੀਰੇ ਹੁਣ ਇਹਦਾ।
ਜਾਇਜ਼ ਆ ਮੁੱਲ?
ਵੀਰੇ ਬਿਲਕੁਲ ਜਾਇਜ਼ ਮੁੱਲ 30 ਆ ਤੇ 28,000 ਦੀ ਵੱਛੀ ਆਪਾਂ ਦੇ ਦਾਂਗੇ।
ਜੇਰ ਪੈ ਗਈ?
ਜੇਰ ਦੀ ਗਾਰੰਟੀ ਹੋਊਗੀ ਵੀਰੇ ਆਪਣੀ।
ਘਰੇ ਸੂਈ ਕਿ ਪਿੱਛੇ ਸੂਈ ਹੈ?
ਨਹੀਂ, ਇਹ ਉਦੋਂ ਹੀ ਸੂਈ ਸੀ ਆਪਾਂ ਜਿੱਦਾਂ ਲਈ, ਪਰ ਗਾਰੰਟੀ ਆਪਣੀ ਹੋਊਗੀ ਜੇਰ ਦੀ।
ਜੇਰ ਦੀ।
ਜੇਰ ਦੀ ਗਾਰੰਟੀ ਆਪਣੀ ਹੋਊਗੀ, ਪਰ ਇਹ 28,000 ਦੀ ਦੇਣੀ ਆ ਵੀਰੇ। ਕਈ ਭਰਾ ਨਾ ਮੁੜ ਕੇ ਸੌਦੇਬਾਜ਼ੀ ਕਰਨ ਲੱਗ ਜਾਂਦੇ ਆ ਵੀ ਆਪਣੇ ਮੁੱਲ ਜ਼ਿਆਦਾ ਨਹੀਂ ਹੁੰਦੇ ਹਨਾ।
ਠੀਕ ਹੈ, ਸਹੀ ਆ।
ਹਾਂਜੀ।
11 ਕਿਲੋ ਦੁੱਧ ਗੋਰਾ ਦੱਸਦਾ ਕਿ ਪਹਿਲੇ ਸੂਏ ਦਿੱਤਾ ਇਹਨੇ, ਦੂਜੇ ਸੂਏ ਸੂਈ ਹੈ। ਜੇਰ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੋਊਗੀ, ਜਿਹੜੀ ਚੀਜ਼ ਦੀ ਗਾਰੰਟੀ ਹੈਗੀ ਆ ਉਹਦੀ ਹੈਗੀ ਆ। 11 ਕਿਲੋ ਦੁੱਧ ਪਹਿਲੇ ਨੇ ਦਿੱਤਾ, ਮੁੱਲ 30 32 35 ਜਿੰਨਾ ਮਰਜ਼ੀ ਕਰਾ ਲਓ, ਜਿਹੜਾ ਲੈਣਾ ਉਹਨੇ ਕੀ ਮੰਗਿਆ ਬਾਈ ਕਹਿੰਦਾ ਜਿੰਨੇ ਆਪਾਂ ਲੈਣੇ ਆ। 28,000 ਦੀ ਦੇ ਦੇਣੀ ਹੈ, ਕੋਈ ਸੌਦੇਬਾਜ਼ੀ ਵਾਲੀ ਗੱਲ ਨਾ ਬਾਈ ਕਹਿੰਦਾ ਕਰੇ, ਜਮਾ ਜਾਇਜ਼ ਮੁੱਲ 28,000। ਤਾਜੀ ਸੂਈ ਵੀ ਆ, ਪਰ 27 28,000 ਤੋਂ ਘੱਟ ਤੁਹਾਨੂੰ ਵੀ ਪਤਾ ਤਾਜੀ ਸੂਈ ਵੈੜ ਦਿੰਦਾ ਵੀ ਕੌਣ ਆ। ਇੱਕ ਹੈ ਵੀ ਸੂਈ ਸਵਾਈ ਆ, ਕੋਈ ਸਵਾਉਣ ਦਾ ਨਹੀਂਗਾ ਕਿ ਯਾਰ ਪਤਾ ਨਹੀਂ ਰਾਤ ਨੂੰ 12 ਵਜੇ ਨਾ ਸੂਣ ਲੱਗ ਜੇ ਜਾਂ ਕੋਈ 2 ਵਜੇ ਨਾ ਸੂਣ ਲੱਗ ਜੇ, ਠੰਡ ਹੈਗੀ ਆ, ਕੌਣ ਉੱਠੂਗਾ, ਉਹ ਟੈਨਸ਼ਨ ਲੈਣ ਦੀ ਵੀ ਲੋੜ ਨਹੀਂ।
ਰੰਗ ਵੀ ਸਾਫ।
ਸੂਈ ਸਵਾਈ ਹੈਗੀ ਆ, ਜੇਰ ਦੀ ਬਾਈ ਗਾਰੰਟੀ ਦਿੰਦਾ, 11 ਕਿਲੋ ਦੁੱਧ ਪਿਆ ਗਈ ਆ, 28,000 ਦੀ ਦੇ ਦੇਣੀ, ਵਿੱਚੋਂ ਛੋੜ ਹੋ ਜੂ, ਕੋਈ ਚੱਕਰ ਨਹੀਂ। ਅੱਗੇ ਆ ਜਾ ਗੋਰੇ ਲਾਸਟ ਤੇ।
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫ਼ਤੇ ਤੋਂ 10 ਦਿਨ ਲਊਗੀ।
ਠੀਕ ਹੈ।
ਨਿੱਕੇ ਨਿੱਕੇ ਸਿੰਗ ਆ, 4 ਇੰਚੀ, ਪਰ ਠੰਡੀ ਠੁੰਡੀ ਬਹੁਤ ਆ ਵੱਛੀ।
ਮਾਰਦੀ ਮੁਰਦੀ ਹੋਰ ਕਿਤੇ ਚੱਕ ਕੇ ਮਾਰੇ।
ਜਮੇ ਨੀ ਮੈਂ ਦਿਖਾਉਣਾ ਵੀਰੇ ਕਿੰਨੀ ਕੁ ਠੰਡੀ ਆ ਇਹ।
ਠੀਕ ਹੈ।
ਤੇ ਦਿਨ ਹਫ਼ਤੇ ਦੇ ਅੰਦਰ ਬਾਹਰ ਵਾਲੀ ਹੈ ਤੇ 12 ਤੋਂ 13 ਕਿਲੋ ਦੁੱਧ ਦੱਸਿਆ ਇਹਦਾ ਮਗਰਲੇ ਸੂਏ ਦਾ।
ਛੋਟਾ ਜਿਹਾ ਮੁੱਲ ਦੱਸ ਦੇ।
ਭਾਅ ਵੀਰੇ ਇਹਦਾ ਵੀ 30 32 ਕੁਛ ਮਰਜ਼ੀ ਕਰ ਲਈਏ, ਪਰ 28,000 ਦੀ ਵੱਛੀ ਦੇ ਦਾਂਗੇ।
ਉਹ ਵੀ 28 ਦੀ, ਇਹ ਵੀ 28 ਦੀ।
ਇਹ ਵੀ 28 ਦੀ, ਮੁੱਲ ਬਿਲਕੁਲ ਜਾਇਜ਼ ਹੋਊਗਾ।
ਸਹੀ ਹੈ।
ਹਾਂਜੀ, ਬਾਕੀ ਪਲੀ ਪੁਲੀ ਬਹੁਤ ਆ ਵੀਰੇ।
ਹਾਂ ਦੋਸਤੋ ਵੇਖ ਲਓ ਸੀਲ ਸਾਊ। ਮੈਨੂੰ ਆਮ ਹੀ ਕਈ ਭੈਣ ਭਰਾ ਕਹਿੰਦੇ ਬਾਈ ਯਾਰ ਦੋ ਗੱਲਾਂ ਵੱਧ ਪੁੱਛ ਲਿਆ ਕਰ। ਉਹ ਭਰਾਵੋ ਜ਼ਰੂਰੀ ਨਹੀਂ ਹੈਗਾ ਕਿ ਮੈਂ ਹੀ ਪੁੱਛਣੀਆਂ, ਮੈਂ ਮੋਟਾ ਮੋਟਾ ਤੁਹਾਨੂੰ ਜਾਨਵਰ ਵਿਖਾ ਦੇਣਾ, ਤੁਸੀਂ ਪੈਸੇ ਲਾਉਣੇ ਆ। ਹੁਣ ਮੈਂ ਗੋਰੇ ਨੂੰ ਰੁਪਈਆ ਨਹੀਂ ਦੇਣਾ, ਤੁਸੀਂ 28,000 ਦੇਣਾ, ਤੁਹਾਡਾ ਵੀ ਹੱਕ ਬਣਦਾ, ਤੁਸੀਂ ਆਪ ਚਾਰ ਗੱਲਾਂ ਕਰ ਲਓ ਕਿ ਬਾਈ ਸੀਲ ਹੈ ਕਿਵੇਂ ਆ, ਮਾਰਦੀ ਆ ਜਾਂ ਨਹੀਂ ਮਾਰਦੀ। ਤੇ ਜੇ ਕੋਈ ਆ ਸਕਦਾ ਤੇ ਬਾਈ ਦੇ ਘਰੇ ਆ ਜੋ, ਆਪ ਆ ਕੇ ਤਸੱਲੀ ਕਰ ਲਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਸਿੰਗ ਜ਼ਰੂਰ ਹੈਗੇ ਆ ਪਰ ਸੀਲ ਸਾਊ ਦੀ ਬਾਈ ਦੀ ਗਾਰੰਟੀ ਆ।
12।
ਜੇ ਸਿੰਗ ਨਾ ਹੁੰਦੇ ਨਾ, ਬੱਚੀ 37 38 ਹਜ਼ਾਰ ਦੀ ਆ। ਮਤਲਬ ਸਿੰਗਾਂ ਦੇ ਵੱਟਾ ਕਰਕੇ 10,000 ਵੱਟਾ ਵਾ।
ਠੀਕ ਹੈ।
ਬਾਕੀ ਸਾਊ ਸਲੱਗ ਬਹੁਤ ਜ਼ਿਆਦਾ ਵਾ। ਬਾਕੀ ਲਾਏ ਪੈ ਗਈ ਆ ਵੀ ਹਫ਼ਤਾ ਕੁ ਲਊ।
ਸਾਊ ਸੀਲ ਪੂਰੀ ਆ।
ਥਣ ਥੁਣ ਬਹੁਤ ਸੋਹਣੇ ਲੱਗੇ ਆ।
ਗੁਲਾਬੀ ਥਣ, ਇੱਕ ਹਫਤਾ ਵੀਰ ਕਹਿੰਦਾ ਲਊ। ਬਾਕੀ ਵਜਨ ਵੁਜਨ ਚੰਗਾ, ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਸਿੰਗ ਕਹਿੰਦੇ ਵੀ ਕੀ ਆ। ਜੇ ਘੋਨੀ ਹੁੰਦੀ ਤੁਹਾਨੂੰ ਵੀ ਪਤਾ ਮੁੱਲ ਇਹਦਾ ਵੱਧ ਹੋਣਾ ਸੀਗਾ, ਪਰ ਹੈਗੇ ਜ਼ਰੂਰ ਆ ਤੇ ਪਰ ਸੀਲ ਪੂਰੀ ਆ। ਸਿੰਗਾਂ ਵਾਲੇ ਪਾਸੋਂ ਤਾਂ ਹੀ ਭੈਣ ਭਰਾ ਕਈ ਡਰਦੇ ਹੁੰਦੇ, ਹੋਰ ਨਾ ਕਿਤੇ ਕੋਈ ਢੁੱਡ ਢੁੱਡ ਮਾਰੇ, ਪਰ ਉਦਾਂ ਦਾ ਇਹਨੂੰ ਕੋਈ ਵਾਧਾ ਵੱਟਾ ਨਹੀਂ। ਤੁਸੀਂ ਵੇਖਿਆ ਹੀ ਆ, ਤੋਰ ਕੇ ਗੇੜਾ ਕਢਾਇਆ, ਲੇਵੇ ਤੇ ਹੱਥ ਮਾਰਿਆ, ਲੱਤ ਵੀ ਨਹੀਂ ਚੱਕੀ ਤੇ ਜਿਵੇਂ ਵੀਰ ਨੇ ਖੋਲੀ ਹੈ ਤੇ ਉਵੇਂ ਬੰਨ੍ਹਤੀ ਹੈ ਤੇ ਹੁਣ ਵੀ ਕਰਮ ਵਾਲੀ ਮੌਜ ਨਾਲ ਖੜੀ ਹੈ। ਜਿਵੇਂ ਕਿਹਾ ਹੁੰਦਾ ਕਿ ਲੱਤ ਨਹੀਂ ਮਾਰਨੀ ਤੇ ਮੌਜ ਨਾਲ ਖੜੀ ਹੈ, ਤੇ ਜਦੋਂ ਹੁਣ ਨਹੀਂ ਮਾਰਦੀ ਤੁਹਾਡੇ ਘਰੇ ਜਾ ਕੇ ਵੀ ਕਾਹਦਾ ਮਾਰਨਾ ਇਹਨੇ। 28 28 ਹਜ਼ਾਰ ਦੀ ਦੇ ਦੇਣੀ ਹੈ। 3 ਤੇ 4 ਨੰਬਰ। ਤਾਜੀ ਸੂਈ ਲੈਣੀ ਕਿਸੇ ਨੇ ਆਹ ਲੈ ਲੇ, ਬਾਕੀ ਉਹ ਵੀ ਸੂਈਆਂ ਵਰਗੀਆਂ, ਹੋਰ 4-5 ਦਿਨਾਂ ਤੱਕ ਸੂ ਪੈਣਾ, ਵੱਧ ਤੋਂ ਵੱਧ ਇੱਕ ਦਿਨ ਕੋਈ ਵੱਧ ਲੈ ਗਈ, ਓਨਾ ਹੀ ਸੋਹਣਾ ਹਵਾਨਾ ਤਿਆਰ ਕਰ ਲੂਗੀ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਆ। ਜੇ ਕਿਸੇ ਨੇ ਪੂਰਾ ਵੱਧ ਦੁੱਧ ਵਾਲੀ ਲੈਣੀ ਆ ਤਾਂ ਅਗਲਾ 1 ਨੰਬਰ ਲੈ ਲੇ, 45,000 ਦੀ ਦੇ ਦੇਣੀ ਆ। 2 ਨੰਬਰ 36,000 ਦੀ, 3 ਨੰਬਰ 28,000 ਦੀ, 4 ਨੰਬਰ 28,000 ਦੀ। ਚਾਰ ਹੀ ਵਹਿੜਾਂ, ਚਾਰੇ ਵਹਿੜਾਂ ਥਣ ਭਾਂਡੇ ਦੀਆਂ ਸਾਫ਼ ਸੁਥਰੀਆਂ। ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਹੈ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਹੈ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।